ਪੰਜਾਬੀ ਦਾ ਮਹਾਨ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਲਿਖਦਾ ਹੈ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ। ਇੱਕ ਰੁੱਖ ਮੇਰੀ ਮਹਿਬੂਬਾ ਬਾਕਣ, ਮਿੱਠਾ ਅਤੇ ਦੁਖਾਵਾਂ, ਜੇ ਤੁਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਂ ਰੁੱਖਾਂ ਦੀਆਂ ਛਾਵਾਂ, ਜਿਉਂ ਰੁੱਖਾਂ ਦੀਆਂ ਸਾਵਾਂ। ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ। mansa ਜ਼ਿਲ੍ਹੇ ਦੇ ਸ਼ਹਿਰ ਬਰੇਟੇ ਦੀ ਹਦੂਦ ਅੰਦਰ ਬਰੇਟੇ ਦੀ ਬੁੱਕਲ ਵਿੱਚ ਪੈਂਦਾ ਮੰਡੇਰ। ਰਸਤਿਓਂ ਗੁਜ਼ਰ ਰਹੇ ਸੀ ਤਾਂ ਇਹਨਾਂ ਸਿਵਿਆਂ ਵਿੱਚ ਨਜ਼ਰ ਜਾਂਦੀ ਹੈ, ਨਿਗਾਹ ਪੈਂਦੀ ਹੈ। ਉਹ ਘਰ ਜਿੱਥੇ ਦੁਨੀਆ ਦੇ ਹਰ ਬੰਦੇ ਨੇ ਪਹੁੰਚਣਾ ਹੈ। ਅਸੀਂ ਤੁਸੀਂ ਇੱਕ ਨਾ ਇੱਕ ਦਿਨ ਇਹਨਾਂ ਸਿਵਿਆਂ ਦੇ ਵਿੱਚ ਆ ਕੇ ਰਾਖ ਹੋ ਜਾਣਾ ਹੈ। ਪਰ ਇੱਥੇ ਆ ਕੇ ਇੰਜ ਲੱਗਿਆ ਕਿ ਮੰਡੇਰ ਦੇ ਲੋਕ ਵਧਾਈ ਦੇ ਪਾਤਰ ਨੇ। ਉਹਨਾਂ ਦੀ ਚੰਗੀ ਸੋਚ, ਉਹਨਾਂ ਦੀ ਸੂਝ ਸਿਆਣਪ ਨੇ ਇਹਨਾਂ ਸਿਵਿਆਂ ਨੂੰ ਰੁੱਖਾਂ ਨਾਲ ਸ਼ਿੰਗਾਰਿਆ ਹੋਇਆ। ਸੈਂਕੜੇ ਰੁੱਖ ਇੱਥੇ ਬੈਠਣ ਨੂੰ ਦਿਲ ਕਰਦਾ ਹੈ, ਇਹਨਾਂ ਰੁੱਖਾਂ ਨਾਲ ਗੱਲਾਂ ਕਰਨ ਨੂੰ ਦਿਲ ਕਰਦਾ ਹੈ। ਅੱਜ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਕਲੱਬ, ਬਹੁਤ ਸਾਰੇ ਚੰਗੇ ਸੂਝਵਾਨ ਲੋਕ ਲਾ ਰਹੇ ਨੇ ਤੇ ਉਹ ਵਧਾਈ ਦੇ ਪਾਤਰ ਨੇ। ਪਰ ਸਾਨੂੰ ਸੋਚਣ ਦੀ ਲੋੜ ਹੈ, ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਜਾ ਕਿੱਧਰ ਰਹੇ ਹਾਂ। ਸਾਨੂੰ ਕੁਦਰਤ ਵੱਲ ਮੁੜਨਾ ਪਊਗਾ। ਇਸ ਜੂਨ ਜੁਲਾਈ ਦੇ ਮਹੀਨੇ ਅਸੀਂ ਪੰਛੀਆਂ ਲਈ ਕੀ ਕਰ ਰਹੇ ਹਾਂ? ਸੰਦੀਪ ਧੌਲੇ ਵਰਗੇ ਨੌਜਵਾਨ ਆਲ੍ਹਣਿਆਂ 'ਤੇ ਕੰਮ ਕਰ ਰਹੇ ਨੇ, ਰੁੱਖਾਂ 'ਤੇ ਕੰਮ ਕਰ ਰਹੇ ਨੇ। ਸਾਨੂੰ ਹਰ ਬੰਦੇ ਨੂੰ ਇਹ ਸੋਚਣਾ ਪਊਗਾ ਤੇ ਰੁੱਖਾਂ ਵੱਲ ਵਧਣਾ ਪਊਗਾ। ਕੁਦਰਤ ਵੱਲ ਵਾਪਸੀ ਬਹੁਤ ਸਾਰੇ ਲੋਕ ਕਰ ਰਹੇ ਨੇ, ਕੁਦਰਤੀ ਖੇਤੀ ਵੱਲ ਵਧ ਰਹੇ ਨੇ। ਪਿੰਡਾਂ ਦੇ ਪਿੰਡ ਬਹੁਤ ਸਾਰੇ ਲੋਕ ਲੱਖਾਂ ਦਰਖਤ ਲਾਉਣ ਦੇ ਦਾਅਵੇ ਕਰਦੇ ਨੇ। ਚੰਗੀ ਗੱਲ ਹੈ, ਉਹਨਾਂ ਨੂੰ ਹੌਸਲਾ ਦੇਣਾ ਬਣਦਾ। ਪਰ ਜੇ ਅਸੀਂ ਇਹ ਗਲਤੀ ਕਰ ਰਹੇ ਹਾਂ, ਦਰਖਤਾਂ ਨੂੰ ਅੱਗ ਲਾਉਣ ਦੀ ਗਲਤੀ। ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਯਾਦ ਹੋਣਾ ਕਿ ਨਿੰਮ ਹਰੇ ਨਹੀਂ ਹੋਏ, ਕਿ ਜਦੋਂ ਨਿੰਮ ਹਰੇ ਨਹੀਂ ਹੋਏ ਤਾਂ ਸਾਡੇ ਘਰਾਂ ਵਿੱਚ, ਸਾਡੀਆਂ ਸੱਥਾਂ ਵਿੱਚ ਘਰ ਘਰ ਗੱਲ ਚੱਲੀ ਕਿ ਨਿੰਮ ਹਰੇ ਕਿਉਂ ਨਹੀਂ ਹੋਏ।
ਅਸੀਂ ਅੱਜ ਕੱਲ੍ਹ ਤਾਂ ਲੋਕ ਸਿਆਣੇ ਹੋ ਗਏ। ਕਦੇ ਗੱਲ ਚੱਲੀ ਸੀ ਕਿ ਅਸੀਂ ਲੋਕ ਕੁੱਖ ਅਤੇ ਰੁੱਖ ਉਜਾੜ ਰਹੇ ਹਾਂ, ਜਦੋਂ ਧੀਆਂ ਨੂੰ ਭਰੂਣ ਹੱਤਿਆ ਦੇ ਵਿੱਚ, ਭਰੂਣ ਕੁੱਖ ਦੇ ਵਿੱਚ ਕਤਲ ਕਰਾਉਣ ਦੀਆਂ ਗੱਲਾਂ ਚੱਲੀਆਂ ਸੀ। ਪਰ ਅੱਜ ਲੋਕ ਸਿਆਣੇ ਹੋ ਰਹੇ ਨੇ, ਸੂਝਵਾਨ ਹੋ ਰਹੇ ਨੇ, ਧੀਆਂ ਜੰਮਣ 'ਤੇ ਮਾਣ ਮਹਿਸੂਸ ਕਰਦੇ ਨੇ। ਇਹ ਸਾਡੇ ਲਈ ਚੰਗੀ ਗੱਲ ਹੈ। ਕਦੇ ਪੁੱਤਰ ਹੋਣ 'ਤੇ ਨਿੰਮ ਬੰਨੇ ਜਾਂਦੇ ਸੀ। ਸਾਡੇ ਸਿਆਣੇ ਵੱਡੇ ਵਡੇਰੇ ਬਜ਼ੁਰਗ ਕਹਿੰਦੇ ਨੇ ਕਿ ਨਿੰਮ ਇਸ ਲਈ ਬੰਨਿਆ ਜਾਂਦਾ ਹੈ ਕਿ ਜਿਹੜੀ ਹਵਾ ਹੈ ਉਹ ਨਿੰਮ ਦੇ ਵਿੱਚ ਰਾਹੀਂ ਜਦੋਂ ਗੁਜ਼ਰਦੀ ਹੈ ਤਾਂ ਹਵਾ ਸ਼ੁੱਧ ਹੋ ਜਾਂਦੀ ਹੈ। ਉਹਦੇ ਵਿੱਚ ਜਿਹੜਾ ਅਸ਼ੁੱਧਤਾ ਹੁੰਦੀ ਹੈ ਉਹ ਨਿੰਮ ਖਤਮ ਕਰ ਦਿੰਦਾ ਹੈ। ਜੇ ਇੱਕ ਨਿੰਮ ਦੇ ਦਰਖਤ ਦੀ ਇਹ ਖੂਬਸੂਰਤੀ ਹੈ ਤਾਂ ਹਰ ਦਰਖਤ ਦੀ ਆਪਣੀ ਖੂਬਸੂਰਤੀ ਹੈ। ਆਓ ਆਪਣੇ ਖੇਤਾਂ ਦੇ ਆਲੇ ਦੁਆਲੇ, ਆਪਣੀਆਂ ਪਹੀਆਂ ਦੇ ਆਲੇ ਦੁਆਲੇ ਜਿੱਥੇ ਸਾਨੂੰ ਜਗ੍ਹਾ ਮਿਲਦੀ ਹੈ, ਜੇ ਅਸੀਂ ਸਾਰੇ ਜਣੇ ਇੱਕ ਇੱਕ ਦੋ ਦੋ ਰੁੱਖ ਵੀ ਲਗਾਈਏ ਆਪਣੇ ਘਰਾਂ ਦੇ ਆਲੇ ਦੁਆਲੇ। ਸਾਡੇ ਇਸ ਅਸਲੀ ਘਰ ਸਿਵਿਆਂ ਦੇ ਵਿੱਚ ਜੇ ਰੁੱਖ ਸੋਹਣੇ ਲੱਗਦੇ ਨੇ, ਜਿਹੜੇ ਘਰਾਂ ਵਿੱਚ ਅਸੀਂ ਰਹਿੰਦੇ ਹਾਂ, ਝਾਤ ਮਾਰਿਓ ਕਿ ਸਾਡੇ ਆਲੇ ਦੁਆਲੇ ਰੁੱਖ ਅਸੀਂ ਲਾ ਰਹੇ ਹਾਂ। ਰੁੱਖਾਂ ਦੀ ਛਾਵੇਂ ਬੈਠਣਾ ਹਰ ਇਨਸਾਨ ਨੂੰ ਚੰਗਾ ਲੱਗਦਾ ਹੈ। ਵੱਡੇ ਵੱਡੇ ਅਦਾਕਾਰ, ਵੱਡੇ ਵੱਡੇ ਫਿਲਮੀ ਅਦਾਕਾਰ, ਵੱਡੇ ਵੱਡੇ ਜਿਹੜੇ ਚੰਗੇ ਪੈਸੇ ਵਾਲੇ ਲੋਕ ਨੇ, ਉਹ ਆਪਣੇ ਫਾਰਮ ਹਾਊਸ ਬਣਾਉਂਦੇ ਨੇ। ਕਾਹਦੇ ਲਈ? ਇਸ ਲਈ ਕਿ ਹਰਿਆਵਲ 'ਚ ਬੈਠਣਾ, ਪਾਰਕ 'ਚ ਬੈਠਣਾ, ਰੁੱਖਾਂ ਦੀ ਛਾਵੇਂ ਬੈਠਣਾ ਹਰ ਮਨੁੱਖ ਨੂੰ ਚੰਗਾ ਲੱਗਦਾ ਹੈ। ਲੋੜ ਹੈ ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਰੁੱਖ ਲਾਉਣ ਦੀ। ਵੀਡੀਓ ਵਾਇਰਲ ਹੁੰਦੀਆਂ ਨੇ ਕਿ ਸੜਕਾਂ ਦੇ ਕਿਨਾਰੇ ਅਸੀਂ ਕਿੰਨਾ ਕੁਝ ਖਤਮ ਕਰ ਦਿੰਦੇ ਹਾਂ। ਠੀਕ ਹੈ, ਸਰਕਾਰਾਂ 'ਤੇ ਸਵਾਲ ਖੜ੍ਹੇ ਹੁੰਦੇ ਨੇ, ਸਰਕਾਰਾਂ 'ਤੇ ਸਵਾਲ ਖੜ੍ਹੇ ਹੋਣੇ ਚਾਹੀਦੇ ਨੇ, ਪਰ ਸਾਨੂੰ ਖੁਦ ਨੂੰ ਬਦਲਣ ਦੀ ਲੋੜ ਹੈ, ਸਾਨੂੰ ਖੁਦ ਨੂੰ ਅਪਣਾਉਣ ਦੀ ਲੋੜ ਹੈ ਕਿ ਅਸੀਂ ਪੰਛੀਆਂ ਲਈ ਕਿਤੇ ਪਾਣੀ ਦਾ ਭਰ ਕੇ ਪਿਆਲਾ ਰੱਖਦੇ ਹਾਂ। ਜੇ ਤੁਸੀਂ ਰੱਖਦੇ ਹੋ ਤਾਂ ਤੁਹਾਡੀ ਸੋਚ ਨੂੰ ਸਲਾਮ ਹੈ ਤੇ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਖੂਬਸੂਰਤ ਲੱਗੀ ਹੋਊਗੀ ਕਿ ਸਾਨੂੰ ਬਹੁਤ ਸਾਰੇ ਜਦੋਂ ਚੋਣਾਂ ਹੋਈਆਂ, ਜਿੱਤੇ, ਤਾਂ ਬਹੁਤ ਸਾਰੇ ਲੋਕਾਂ ਨੇ ਇਹ ਖੁਸ਼ੀ ਸਾਂਝੀ ਕੀਤੀ ਕਿ ਅਸੀਂ ਜਿੱਤ ਦੇ ਵਿੱਚ ਲੱਡੂ ਨਹੀਂ ਰੁੱਖ ਵੰਡਾਂਗੇ। ਇਹ ਬਹੁਤ ਵੱਡਾ ਸੁਨੇਹਾ ਹੈ ਤੇ ਸਾਨੂੰ ਇਹ ਸੁਨੇਹਾ ਘਰ ਘਰ ਹਰੇਕ ਸੋਚ ਅੰਦਰ ਇਹ ਦੀਵਾ ਜਗਾਉਣ ਦੀ ਲੋੜ ਹੈ। ਘਰ ਘਰ ਆਲੇ ਦੁਆਲੇ ਜਿੱਥੇ ਸਾਨੂੰ ਮੌਕਾ ਮਿਲਦਾ ਉੱਥੇ ਦਰਖਤ ਲਾਉਣ ਦੀ ਲੋੜ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਹੋਰਾਂ ਤੱਕ ਸਾਂਝੀ ਜ਼ਰੂਰ ਕਰਿਓ।